ਜਿਨ੍ਹਾਂ ਜ਼ਿਲ੍ਹਿਆਂ ਵਿੱਚ ਮਿਲਾਵਟਖੋਰੀ ਸਭ ਤੋਂ ਵੱਧ ਪਾਈ ਗਈ ਹੈ, ਉਹਨਾਂ ਵਿੱਚ ਕਪੂਰਥਲਾ ਸੀ, ਜਿੱਥੇ ਸੌ ਪ੍ਰਤੀਸ਼ਤ ਸੈਂਪਲ ਕੁਆਲਿਟੀ ਟੈਸਟ ਵਿੱਚ ਫੇਲ ਹੋਏ। ਇਸ ਤੋਂ ਬਾਅਦ ਹੁਸ਼ਿਆਰਪੁਰ ਦਾ ਨੰਬਰ ਆਉਂਦਾ ਹੈ, ਜਿੱਥੇ ਪਚੱਤਰ ਫੀਸਦੀ ਸੈਂਪਲ ਟੈਸਟ 'ਚ ਫੇਲ ਹੋਏ ਨੇ। ਪਠਾਨਕੋਟ, ਫਰੀਦਕੋਟ ਤੇ ਫਾਜ਼ਿਲਕਾ ਵਿੱਚ ਪੰਜਾਹ ਪ੍ਰਤੀਸ਼ਤ ਨਮੂਨੇ ਖਪਤ ਆਈ ਅਯੋਗ ਪਾਏ ਗਏ ਨੇ, ਜਦੋਂ ਕਿ ਰੋਪੜ ਅਤੇ ਐਸਬੀਐਸ ਵਿੱਚ ਤੇਤੀ ਪ੍ਰਤੀਸ਼ਤ, ਨਗਰ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ 'ਚ ਫੇਲ ਹੋਏ ਨਮੂਨਿਆਂ ਵਿੱਚੋਂ ਇਹ ਪਾਇਆ ਗਿਆ ਕਿ ਲਗਭਗ ਨੱਬੇ ਪ੍ਰਤੀਸ਼ਤ ਗੁੜ ਅਤੇ ਖੰਡ ਨੂੰ ਵਧੇਰੇ ਆਕਰਸ਼ਕ ਬਣਾਉਣ ਲਈ ਸਿੰਥੈਟਿਕ ਰੰਗਾਂ ਨੂੰ ਜੋੜਿਆ ਗਿਆ ਸੀ। ਭੋਜਨ ਮਾਹਿਰਾਂ ਅਨੁਸਾਰ ਸਿੰਥੈਟਿਕ ਰੰਗ ਮਨੁੱਖੀ ਸਿਹਤ ਲਈ ਖਤਰਨਾਕ ਨੇ। ਇਸ ਤੋਂ ਇਲਾਵਾ ਕਰੀਬ ਦਸ ਫੀਸਦੀ ਸੈਂਪਲਾਂ 'ਚ ਨਕਲੀ ਉਤਪਾਦਾਂ 'ਚ ਮਿਲਾਵਟ ਪਾਈ ਗਈ ਹੈ। ਇਸ ਮਾਮਲੇ ਸੰਬੰਧੀ ਪਟਿਆਲਾ ਦੇ ਸਿਵਲ ਸਰਜਨ ਰਵਿੰਦਰ ਕੌਰ ਨੇ ਦੱਸਿਆ ਕਿ ਪਟਿਆਲਾ ਜ਼ਿਲ੍ਹੇ ਦੇ ਅਧੀਨ ਪੈਂਦੇ ਪਿੰਡਾਂ ਜਾਂ ਮੁੱਖ ਮਾਰਗਾਂ ਤੇ ਜੋ ਵੀ ਗੁੜ ਅਤੇ ਚੀਨੀ ਵੇਚ ਰਿਹਾ ਹੈ, ਅਸੀਂ ਉਸ ਤੇ ਕਾਰਵਾਈ ਕਰਾਂਗੇ। ਸਮੇਂ ਸਿਰ ਜਾ ਕੇ ਉਹਨਾਂ ਦੇ ਸੈਂਪਲਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸਿਹਤ ਵਿਭਾਗ ਦੀ ਤਰਫੋਂ ਇੱਕ ਟੀਮ ਗਠਿਤ ਕੀਤੀ ਗਈ ਹੈ, ਜੋ ਕਿ ਪਿੰਡਾਂ ਤੇ ਰਾਜ ਮਾਰਗਾਂ ਤੇ ਵੀ ਜਾ ਕੇ ਬਿਲਡਰਾਂ ਨਾਲ ਮੀਟਿੰਗਾਂ ਕਰ ਰਹੀ ਹੈ। ਜੇਕਰ ਪਟਿਆਲਾ ਜ਼ਿਲ੍ਹੇ ਦੇ ਸੈਂਪਲਾਂ ਦੀ ਗੱਲ ਕਰੀਏ ਤਾਂ ਉਨਤਾਲੀ ਫੀਸਦੀ ਜਿਨ੍ਹਾਂ ਦੇ ਨਮੂਨੇ ਪਟਿਆਲਾ ਜ਼ਿਲ੍ਹੇ ਵਿੱਚ ਫੇਲ ਹੋਏ ਨੇ, ਉਹਨਾਂ ਖਿਲਾਫ ਵੀ ਲੋੜੀਂਦੀ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਪੂਰੀ ਖਬਰ ਤੇ ਨਜ਼ਰ।
ਟਵੀਟ ਕੀਤੇ ਗਏ ਕਿ ਸੈਂਪਲ ਜਿਹੜੇ ਪੰਜ ਜ਼ਿਲ੍ਹਿਆਂ ਦੇ ਜਿਹੜੇ ਸੈਂਪਲ ਜੇ, ਉਹਦੇ ਵਿੱਚ ਪਟਿਆਲਾ ਦਾ ਵੀ ਨਾਮ ਹੈ, ਫੇਲ ਆਏ ਹੈ।
ਹਾਂਜੀ।
ਮਾਮਲਾ ਕੀ ਹੈ?
ਅ, ਅਸੀਂ ਪਿਛਲੇ ਕੁਝ ਦਿਨਾਂ 'ਚ ਅ, ਸਾਡੇ ਐਫ ਐਸ ਓਜ਼ ਵੱਲੋਂ ਜਿਹੜੇ ਸੈਂਪਲ ਭਰੇ ਗਏ ਗੁੜ ਤੇ ਸ਼ੱਕਰਾਂ ਦੇ ਘੁਲਾੜਾਂ ਤੋਂ, ਉਹਦੇ 'ਚ ਕੁਛ ਕੁ ਪਰਸੈਂਟ, ਜਿਵੇਂ ਤੇਤੀ ਪਰਸੈਂਟ ਹੀ ਹੈ ਸਾਡੇ ਉਂਝ ਆਇਆ, ਜਿਹੜੇ ਨਿਊਜ਼ ਵਿੱਚ ਹੈਗਾ, ਇਹ ਇੰਨੇ ਕੀ ਹੈ ਆਪਣੇ ਕਿ ਜਿਹੜੇ ਫੇਲ ਆਏ ਆ। ਸੋ ਅਸੀਂ ਵਿਸ਼ੇਸ਼ ਇਸ ਨੂੰ ਵਿਸ਼ੇਸ਼ ਅ, ਤੌਰ 'ਤੇ ਆਪਾਂ ਹੋਰ ਵੀ ਧਿਆਨ ਵਿੱਚ ਰੱਖਦਿਆਂ ਹੋਇਆਂ ਆਰਡਰ ਜਾਰੀ ਕਰ ਦਿੱਤੇ ਆ ਵੀ ਵੱਧ ਤੋਂ ਵੱਧ ਜਿਹੜੇ ਆ ਸੈਂਪਲ ਹੋਰ ਵੀ ਘੁਲਾੜਾਂ ਤੋਂ ਲੈ ਕੇ ਉਹ ਸੈਂਪਲ ਲਏ ਜਾਣ, ਤਾਂ ਕਿ ਲੋਕਾਂ ਦੀ ਜਿਹੜੀ ਹੈ ਲਾਈਫ ਹੈ ਉਹਦੇ ਨਾਲ ਕੋਈ ਖਿਲਵਾੜ ਨਾ ਹੋਏ, ਹੈਲਥ ਨਾਲ ਕੋਈ ਖਿਲਵਾੜ ਨਾ ਹੋਏ। ਅਤੇ ਅਸੀਂ ਕਰ ਰਹੇ ਹਾਂ, ਸਾਡੀ ਟੀਮਾਂ ਪਹਿਲਾਂ ਵੀ ਕਰ ਰਹੀਆਂ ਅਤੇ ਅਸੀਂ ਹੋਰ ਇਹਨਾਂ ਨੂੰ ਵਧਾ ਰਹੇ ਹਾਂ ਜੀ ਸੈਂਪਲ ਜਿਹੜੇ ਆ ਉਹ।
ਤੇ ਮੈਡਮ, ਗੱਲ ਕਰੀਏ ਥਾਂ ਥਾਂ ਤੇ ਇਹਨਾਂ ਨੇ ਗੁੜ ਦਾ, ਸ਼ੱਕਰ ਦਾ ਇਹਨਾਂ ਨੇ ਸਟਾਲ ਉਹ ਲਾਏ ਪਏ ਆ ਕੁਲਾੜੇ ਵਗੈਰੇ, ਕੀ ਇਹਨਾਂ ਦੇ ਉੱਤੇ ਕੋਈ ਪਰਮਿਸ਼ਨ ਲੈਣੀ ਪੈਂਦੀ ਹੈ ਜਾਂ ਜਿੱਦਾਂ ਧੂਲ ਮਿੱਟੀ ਵੀ ਆਉਂਦੀ ਹੈ, ਮੀਂਹ ਦਾ ਮੌਸਮ, ਉਹਦੇ ਵਿੱਚ ਉਹ ਕੋਈ ਕਾਰਵਾਈ ਵੀ ਹੋਈ ਹੈ ਹਾਲੇ ਤੱਕ ਇਹਨਾਂ ਦੇ ਉੱਤੇ?
ਨਹੀਂ, ਇਹ ਤਾਂ ਦੇਖੋ ਹੁਣ ਇਹਨਾਂ ਨੇ ਕਿਸਾਨਾਂ ਨੇ ਜਾਂ ਰਲ ਕੇ ਜਾਂ ਕਿਵੇਂ ਇਹ ਚੱਲ ਰਿਹਾ ਇਹਨਾਂ ਦਾ, ਅਤੇ ਬਸ ਅਸੀਂ ਤਾਂ ਇਹੀ ਹੈ ਕਿ ਇਹਨਾਂ ਦੀ ਹਾਈਜੀਨ 'ਚ ਧਿਆਨ ਰੱਖਿਆ ਜਾਏ, ਗੁੜ ਸ਼ੱਕਰ ਨੂੰ ਢੱਕ ਕੇ ਰੱਖਿਆ ਜਾਏ ਤਾਂ ਕਿ ਧੂਲ ਮਿੱਟੀ ਜਿਹੜੀ ਹੈ ਉਸ ਤੋਂ ਬਚਿਆ ਜਾ ਸਕੇ। ਅਤੇ ਟਾਈਮ ਟੂ ਟਾਈਮ ਸਾਡੀਆਂ ਟੀਮਾਂ ਜਾਂਦੀਆਂ ਵੀ ਇਹਨਾਂ ਨੂੰ ਚੈੱਕ ਕਰਦੀਆਂ, ਹਾਈਜੀਨ ਬਾਰੇ ਵੀ ਦੱਸਿਆ ਜਾਂਦਾ ਹੈ ਅਤੇ ਜਿਹੜੇ ਆ ਸੈਂਪਲ ਵੀ ਭਰੇ ਜਾਣਗੇ, ਭਰੇ ਵੀ ਹੈ ਅਤੇ ਭਰੇ ਵੀ।
ਕੋਈ ਇਹਨਾਂ ਦੇ ਨਾਲ ਮੀਟਿੰਗ ਵੀ ਵਗੈਰਾ ਹੋਈ ਹੈ ਮੈਮ, ਜਿੱਦਾਂ ਸੈਂਪਲ ਫੇਲ ਨਾ ਹੋਵੇ?
ਮੀਟਿੰਗ ਤਾਂ ਸਾਡੇ ਐਫ ਐਸ ਓਜ਼ ਨੇ ਜਿਨ੍ਹਾਂ ਦੇ ਆਏ ਆ, ਉਹਨਾਂ ਨਾਲ ਤਾਂ ਕੀਤੀ ਹੋਈ ਹੈ ਮੀਟਿੰਗ, ਹੁੰਦੀ ਹੋਈ ਹੈ, ਕਰਦੇ।
ਜਿਹਦੇ ਸੈਂਪਲ ਫੇਲ ਹੋਏ ਆ, ਉਹਨੇ ਕਿਵੇਂ ਉੱਪਰ ਕਿਵੇਂ ਦੀ ਕਾਰਵਾਈ ਕੀਤੀ ਜਾਊਗੀ?
ਉਹਨਾਂ ਦੇ ਉੱਪਰ ਜੋ ਵੀ ਬਣਦੀ ਕਾਰਵਾਈ ਹੈ, ਉਹ ਐਫ ਐਸ ਓਜ਼ ਵੱਲੋਂ ਕੀਤੀ ਜਾਏਗੀ। ਉਹਨਾਂ ਦੇ ਇਹ ਉਹਨਾਂ ਦੇ ਪਰਵਿਊ 'ਚ ਹੈ ਕਿ ਉਹਨਾਂ ਨੂੰ ਕਿਹੜੇ ਤਹਿਤ ਜਿਹੜੀ ਉਹ ਉਹਨਾਂ ਦੀ ਕਾਰਵਾਈ ਹੈ, ਇਹ ਉਹਨਾਂ ਦੇ ਪਰਵਿਊ 'ਚ ਹੈਗਾ, ਐਫ ਐਸ ਓਜ਼ ਕਰਨਗੇ ਸਾਡੇ।
ਠੀਕ। ਇੱਕ ਉੱਪਰਲਾ। ਹੋਰ ਮੈਮ, ਕੋਈ ਨਵੀਂ ਤਾਜ਼ੀ?
ਵਧੀਆ ਜੀ, All good.
ਕੱਲ ਤੋਂ ਬੀਜੀ।
ਬਿਜ਼ੀ ਬਿਜ਼ੀ ਚੱਲ ਰਿਹਾ ਜੀ ਸਿਸਟਮ। ਚਾਹ ਲਈਏ ਤੁਹਾਨੂੰ?
ਟਵੀਟ ਕੀਤੇ ਗਏ ਕਿ ਸੈਂਪਲ ਜਿਹੜੇ ਪੰਜ ਜ਼ਿਲ੍ਹਿਆਂ ਦੇ ਜਿਹੜੇ ਸੈਂਪਲ ਜੇ, ਉਹਦੇ ਵਿੱਚ ਪਟਿਆਲਾ ਦਾ ਵੀ ਨਾਮ ਹੈ, ਫੇਲ ਆਏ ਹੈ।
ਹਾਂਜੀ।
ਮਾਮਲਾ ਕੀ ਹੈ?
ਅਸੀਂ ਪਿਛਲੇ ਕੁਛ ਦਿਨਾਂ 'ਚ ਸਾਡੇ ਐਫ ਐਸ ਓਜ਼ ਵੱਲੋਂ ਜਿਹੜੇ ਸੈਂਪਲ ਭਰੇ ਗਏ ਗੁੜ ਤੇ ਸ਼ੱਕਰਾਂ ਦੇ ਘੁਲਾੜਾਂ ਤੋਂ, ਉਹਦੇ 'ਚ ਕੁਛ ਕੁ ਪਰਸੈਂਟ, ਜਿਵੇਂ ਤੇਤੀ ਪਰਸੈਂਟ ਹੀ ਹੈ ਸਾਡੇ ਉਂਝ ਆਇਆ ਜਿਹੜੇ ਨਿਊਜ਼ ਵਿੱਚ ਹੈਗਾ, ਇਹ ਇੰਨੇ ਕੀ ਹੈ ਆਪਣੇ ਕਿ ਜਿਹੜੇ ਫੇਲ ਆਏ ਆ। ਸੋ ਅਸੀਂ ਵਿਸ਼ੇਸ਼ ਇਸ ਨੂੰ ਵਿਸ਼ੇਸ਼ ਤੌਰ 'ਤੇ ਆਪਾਂ ਹੋਰ ਵੀ ਧਿਆਨ ਵਿੱਚ ਰੱਖਦਿਆਂ ਹੋਇਆਂ ਆਰਡਰ ਜਾਰੀ ਕਰ ਦਿੱਤੇ ਆ ਵੀ ਵੱਧ ਤੋਂ ਵੱਧ ਜਿਹੜੇ ਆ ਸੈਂਪਲ ਹੋਰ ਵੀ ਘੁਲਾੜਾਂ ਤੋਂ ਲੈ ਕੇ ਉਹ ਸੈਂਪਲ ਲਏ ਜਾਣ, ਤਾਂ ਕਿ ਲੋਕਾਂ ਦੀ ਜਿਹੜੀ ਹੈ ਲਾਈਫ ਹੈ ਉਹਦੇ ਨਾਲ ਕੋਈ ਖਿਲਵਾੜ ਨਾ ਹੋਏ, ਹੈਲਥ ਨਾਲ ਕੋਈ ਖਿਲਵਾੜ ਨਾ ਹੋਏ। ਅਤੇ ਅਸੀਂ ਕਰ ਰਹੇ ਹਾਂ, ਸਾਡੀ ਟੀਮਾਂ ਪਹਿਲਾਂ ਵੀ ਕਰ ਰਹੀਆਂ ਅਤੇ ਅਸੀਂ ਹੋਰ ਇਹਨਾਂ ਨੂੰ ਵਧਾ ਰਹੇ ਹਾਂ ਜੀ ਸੈਂਪਲ ਜਿਹੜੇ ਆ ਉਹ।
ਤੇ ਮੈਡਮ, ਗੱਲ ਕਰੀਏ, ਥਾਂ ਥਾਂ ਤੇ ਇਹਨਾਂ ਨੇ ਗੁੜ ਦਾ, ਸ਼ੱਕਰ ਦਾ ਇਹਨਾਂ ਨੇ ਸਟਾਲ ਉਹ ਲਾਏ ਪਏ ਆ, ਲਾਣੇ ਵਗੈਰੇ। ਕੀ ਇਹਨਾਂ ਦੇ ਉੱਤੇ ਕੋਈ ਪਰਮਿਸ਼ਨ ਲੈਣੀ ਪੈਂਦੀ ਹੈ ਜਾਂ ਜਿੱਦਾਂ ਧੂਲ ਮਿੱਟੀ ਵੀ ਆਉਂਦੀ ਹੈ, ਮੀਂਹ ਦਾ ਮੌਸਮ, ਉਹਦੇ ਵਿੱਚ ਉਹ ਕੋਈ ਕਾਰਵਾਈ ਵੀ ਹੋਈ ਹੈ ਹਾਲੇ ਤੱਕ ਇਹਨਾਂ ਦੇ ਉੱਤੇ?
ਨਹੀਂ, ਇਹ ਤਾਂ ਦੇਖੋ ਹੁਣ ਇਹਨਾਂ ਨੇ ਕਿਸਾਨਾਂ ਨੇ ਜਾਂ ਰਲ ਕੇ ਜਾਂ ਕਿਵੇਂ ਇਹ ਚੱਲ ਰਿਹਾ ਇਹਨਾਂ ਦਾ, ਅਤੇ ਬਸ ਅਸੀਂ ਤਾਂ ਇਹੀ ਹੈ ਕਿ ਇਹਨਾਂ ਦੀ ਹਾਈਜੀਨ 'ਚ ਧਿਆਨ ਰੱਖਿਆ ਜਾਏ, ਗੁੜ ਸ਼ੱਕਰ ਨੂੰ ਢੱਕ ਕੇ ਰੱਖਿਆ ਜਾਏ ਤਾਂ ਕਿ ਧੂਲ ਮਿੱਟੀ ਜਿਹੜੀ ਆ ਉਸ ਤੋਂ ਬਚਿਆ ਜਾ ਸਕੇ। ਅਤੇ ਟਾਈਮ ਟੂ ਟਾਈਮ ਸਾਡੀਆਂ ਟੀਮਾਂ ਜਾਂਦੀਆਂ ਵੀ ਇਹਨਾਂ ਨੂੰ ਚੈੱਕ ਕਰਦੀਆਂ, ਹਾਈਜੀਨ ਬਾਰੇ ਵੀ ਦੱਸਿਆ ਜਾਂਦਾ ਅਤੇ ਜਿਹੜੇ ਆ ਸੈਂਪਲ ਵੀ ਭਰੇ ਜਾਣਗੇ, ਭਰੇ ਵੀ ਆ ਅਤੇ ਭਰੇ
ਕੋਈ ਇਹਨਾਂ
ਜਿਹਨਾਂ ਸੈਂਪਲ
ਜਾਣਗੇ।
ਦੇ ਨਾਲ ਮੀਟਿੰਗ ਵੀ ਵਗੈਰਾ ਹੋਈ ਹੈ ਮੈਮ, ਜਿੱਦਾਂ ਸੈਂਪਲ ਫੇਲ ਨਾ
ਮੀਟਿੰਗ ਤਾਂ ਸਾਡੇ ਐਫ ਐਸ ਓਜ਼ ਨੇ ਜਿਨ੍ਹਾਂ ਦੇ ਆਏ ਆ ਉਹਨਾਂ ਨਾਲ ਤਾਂ ਕੀਤੀ ਹੋਈ ਹੈ ਮੀਟਿੰਗ, ਹੁੰਦੀ ਹੋਈ ਹੈ, ਕਰਦੇ।
ਜਿਹੜੇ ਸੈਂਪਲ ਫੇਲ ਹੋਏ ਆ, ਉਹਨਾਂ ਦੀ ਕਿਵੇਂ ਉਹਨਾਂ ਉੱਪਰ ਕਿਵੇਂ ਦੀ ਕਾਰਵਾਈ ਕੀਤੀ ਜਾਊਗੀ?
ਉਹਨਾਂ ਦੇ ਉੱਪਰ ਜੋ ਵੀ ਬਣਦੀ ਕਾਰਵਾਈ ਹੈ ਉਹ ਐਫ ਐਸ ਓਜ਼ ਵੱਲੋਂ ਕੀਤੀ ਜਾਏਗੀ। ਉਹਨਾਂ ਦੇ ਇਹ ਉਹਨਾਂ ਦੇ ਪਰਵਿਊ 'ਚ ਹੈ ਕਿ ਉਹਨਾਂ ਨੂੰ ਕਿਹੜੇ ਤਹਿਤ ਜਿਹੜੀ ਉਹ ਉਹਨਾਂ ਦੀ ਕਾਰਵਾਈ ਹੈ, ਇਹ ਉਹਨਾਂ ਦੇ ਪਰਵਿਊ 'ਚ ਹੈਗਾ, ਐਫ ਐਸ ਓਜ਼ ਕਰਨਗੇ ਸਾਡੇ।
ਠੀਕ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।